ਸਤਿ ਸ਼੍ਰੀ ਅਕਾਲ, Punjabi corner collection ਦੇ ਵਿੱਚ ਤੁਹਾਡਾ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਸਾਰੀਆਂ ਭੈਣਾਂ ਠੀਕ ਠਾਕ ਹੋਣਗੀਆਂ। ਅਸੀਂ ਸਾਰੇ ਚੜ੍ਹਦੀ ਕਲਾ ਵਿੱਚ ਹਾਂ। ਅਸੀਂ ਤੁਹਾਡੇ ਲਈ ਅੱਜ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਏ, ਬਿਲਕੁਲ ਸਿਲੈਕਟਡ ਪੀਸ, ਬਹੁਤ ਮਲਮਲ ਵਾਲੀ ਕਾਟਨ, ਸੌਫਟ ਵਾਲੀ। ਜਿੰਨੇ ਅੱਜ ਦੇ ਸਾਰੇ ਪੀਸ ਹੋਣਗੇ, ਸਿਲੈਕਟਡ ਪੀਸ ਹੋਣਗੇ, ਸਟਾਕ ਲਿਮਟ ਹੈ। ਕਿਸੇ ਵੀਰ ਭੈਣ ਨੂੰ ਜਿਹੜਾ ਸੂਟ ਜਿਵੇਂ ਵੀ ਪਸੰਦ ਆਉਂਦਾ ਹੈ, ਸਕਰੀਨਸ਼ਾਟ ਲਓ, ਦਿੱਤੇ ਹੋਏ ਨੰਬਰ ਤੇ ਸੰਪਰਕ ਕਰੋ ਤੇ ਬਾਈ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਪਹਿਲਾ ਸੂਟ ਹੈ ਜਿਹੜਾ soft cotton off white base ਦੇ ਨਾਲ, ਬਹੁਤ ਸੋਹਣਾ ਪੀਸ ਹੈ, ਆਫ ਵਾਈਟ ਬੇਸ ਦੇ ਨਾਲ, ਔਰਗੈਂਜਾ ਦੀ ਲੈਸ਼, ਔਰਗੈਂਜਾ ਦੀ ਲੈਸ਼ ਹੈ ਘੇਰੇ ਤੇ, ਬਹੁਤ ਸੋਹਣੀ ਦੇਖੋ। ਫਲਾਵਰ ਪੀਚ ਕਲਰ ਦੇ ਫਲਾਵਰ ਹੈ, ਪੀਚ ਕਲਰ ਦੀ ਲੈਸ਼ ਹੈ, ਪੀਚ ਕਲਰ ਦੇ ਫਲਾਵਰ, ਬਹੁਤ ਸੋਹਣੀ ਕਾਟਨ ਹੈ, ਸੌਫਟ, ਬਿਲਕੁਲ ਸੌਫਟ ਵਾਲੀ, ਦੇਖੋ ਮੱਖਣ ਮਲਾਈ, ਬਹੁਤ ਸੋਹਣਾ ਪੀਸ ਹੈ। ਇਹਦੇ ਨਾਲ ਹੈ ਪੀਚ ਸਲਵਾਰ, ਕਾਟਨ ਦੀ ਪੀਚ ਸਲਵਾਰ। ਗਰਮੀਆਂ 'ਚ ਵੀਅਰ ਕਰਨ ਲਈ ਹਲਕਾ ਫੁਲਕਾ ਸੂਟ, ਬਹੁਤ ਸੋਹਣਾ, ਬਿਲਕੁਲ ਠੰਡਾ ਕੱਪੜਾ, ਦੁਪੱਟਾ ਇਹਦੇ ਨਾਲ ਬਹੁਤ ਸੋਹਣਾ, ਬਹੁਤ ਸੋਹਣਾ ਪ੍ਰਿੰਟ ਬਣਿਆ ਹੋਇਆ ਦੁਪੱਟੇ ਦੇ ਵਿੱਚ, ਬਰਸ਼ਿਸ਼ ਪ੍ਰਿੰਟ ਵੀ ਬਰਸ਼ ਨਾਲ ਪੇਂਟ ਕੀਤਾ ਉਸ ਤਰ੍ਹਾਂ ਲੱਗਦਾ ਇਹ ਦੁਪੱਟਾ। ਕਾਟਨ ਦਾ ਹੀ ਦੁਪੱਟਾ ਹੈ। ਨਾ ਦੇਖੋ ਖੁੱਲਾ ਡੁੱਲਾ ਦੁਪੱਟਾ, ਬਹੁਤ ਸੋਹਣਾ ਦੁਪੱਟਾ, ਬਹੁਤ ਸੋਹਣਾ ਪੀਸ।
ਇਹ ਦੁਪੱਟਾ, ਬਾਟਮ, ਸ਼ਰਟ। ਸੂਟ ਦਾ ਪ੍ਰਾਈਜ਼ ਹੈ ਸੱਤ ਸੌ, ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਸੱਤ ਸੌ ਪ੍ਰਾਈਜ਼ ਹੈ। ਇਹ ਸੀ ਆਪਣਾ ਪਹਿਲਾ ਸੂਟ। ਹੁਣ ਆਪਾਂ ਅਗਲਾ ਸੂਟ ਦਿਖਾਵਾਂਗੇ। ਡਿਜ਼ਾਈਨਿੰਗ ਸਾਰੇ ਸੂਟਾਂ ਦੀ ਅਲੱਗ-ਅਲੱਗ ਹੈ। ਉਸ ਦੇ ਵਿੱਚ ਔਰਗੈਂਜ਼ਾ ਲੈਸ ਆ ਗਈ। ਇਹਦੇ ਵਿੱਚ ਜਿਵੇਂ ਇਹ ਡਿਜ਼ਾਈਨਿੰਗ ਵੀ ਵੱਖਰੀ ਹੈ, ਇਹਦੇ 'ਚ ਵਰਕ ਵੀ ਵੱਖਰਾ ਹੈ। ਇਹਦੇ ਆਰੀ ਵਰਕ, ਮਿਰਰ ਵਰਕ ਦੇ ਨਾਲ ਆਰੀ ਵਰਕ, ਡਿਜ਼ਾਈਨਰ ਪੀਸ ਦੇਖੋ। ਅੱਜ ਭੈਣਾਂ ਲਈ ਬਹੁਤ ਸੋਹਣੇ ਸਿਲੈਕਟਡ ਪੀਸ ਲੈ ਕੇ ਆਏ ਆ, ਬਹੁਤ ਵਧੀਆ। ਇਹ ਆਰੀ ਵਰਕ ਦੇ ਨਾਲ ਹਾਈਲਾਈਟ ਕੀਤਾ ਗਿਆ ਪੂਰੇ ਪ੍ਰਿੰਟ ਨੂੰ। ਇਹ ਮਿਰਰ ਵਰਕ ਹੈ ਵਾਈਨ ਸ਼ੇਡ ਦੇ ਵਿੱਚ, ਬੈਕ ਵੀ ਡਿਜ਼ਾਈਨਰ ਹੈ, ਬਹੁਤ ਸੋਹਣਾ ਡਿਜ਼ਾਈਨ। ਦੇਖੋ ਪ੍ਰਿੰਟ ਦੇਖੋ ਪੂਰਾ, ਪੂਰੀ ਸ਼ਰਟ ਤੇ ਸ਼ਰਟ ਬਣ ਕੇ ਲੁੱਕ ਬਹੁਤ ਸੋਹਣੀ ਲੁੱਕ ਦੇਊਗੀ ਸ਼ਰਟ, ਬਹੁਤ ਸੋਹਣੀ। ਇਹਦੇ ਨਾਲ ਪਲੇਨ ਬਾਟਮ, ਮੈਚਿੰਗ ਸੂਟ ਰਹਿਣਗੇ ਅੱਜ ਦੇ ਸਾਰੇ ਮੈਚਿੰਗ ਸੂਟ, ਬਹੁਤ ਸੋਹਣੇ। ਪਲੇਨ ਬਾਟਮ ਕਾਟਨ ਦੀ, ਬਿਲਕੁਲ ਬਹੁਤ ਸੋਹਣੀ ਸੌਫਟ ਵਾਲੀ ਕਾਟਨ। ਇਹ ਦੁਪੱਟਾ ਇਹਦੇ ਨਾਲ ਕਾਟਨ ਦੇ ਦੁਪੱਟੇ, ਕਾਟਨ ਦੇ ਦੁਪੱਟਿਆਂ ਨਾਲ ਦੇ ਸਾਰੇ ਸੂਟ ਬੜੇ ਸੋਹਣੇ, ਮਲਮਲ ਦੇ ਸੋਹਣੇ ਸੋਹਣੇ ਦੁਪੱਟੇ। ਇਸ ਦਾ ਵੀ ਪ੍ਰਾਈਸ ਸੱਤ ਸੌ, ਸੱਤ ਸੌ ਪ੍ਰਾਈਸ ਸੂਟ ਦਾ, ਬਹੁਤ ਸੋਹਣਾ। ਅਗਲਾ ਸੂਟ ਆਪਣੇ ਕੋਲ wine shade, oh sorry lavender shade, lavender shade. ਦੇਖੋ ਇਹਦਾ ਡਿਜ਼ਾਈਨ ਵੀ ਵੱਖਰਾ, ਵਰਕ ਵੀ ਵੱਖਰਾ। ਸਾਰੇ ਸੂਟਾਂ ਦੇ ਵਰਕ ਵੱਖਰੇ ਹੋਣਗੇ, ਡਿਜ਼ਾਈਨ ਵੀ ਵੱਖਰਾ। ਗਰਲਿਸ਼ ਲੁੱਕ ਵਾਲਾ, ਪੂਰੇ ਸੂਟ ਤੇ ਫਲਾਵਰ, ਪੂਰੀ ਸ਼ਰਟ ਤੇ ਫਲਾਵਰ ਹੈ ਇਹ ਬਹੁਤ ਵੱਡਾ। ਇਹਦੇ ਤੇ ਬੂਰੀ ਵਰਕ ਹੋਇਆ ਵਾ, ਬੂਰ ਵਰਕ, ਬੂਰ ਵਰਕ ਬਹੁਤ ਸੋਹਣਾ ਹੋਇਆ ਵਾ ਇਹ ਤੇ।
ਇਹਦਾ back side, back side soft ਵਾਲੀ। ਆ ਦੇਖੋ, ਫਰੰਟ ਨੂੰ ਬੂਰ ਵਰਕ ਦੇ ਨਾਲ ਹਾਈਲਾਈਟ ਕੀਤਾ ਗਿਆ। ਇਹਦੇ ਨਾਲ ਲਾਈਨਿੰਗ ਵਾਲੀ ਸਲਵਾਰ, ਲਾਈਨਿੰਗ, ਇਹਦੇ ਨਾਲ ਬਾਟਮ ਆ ਵਾਲੀ। ਦੇਖੋ, ਲਾਈਨਿੰਗ ਵਾਲੀ ਬਾਟਮ ਬਹੁਤ ਸੋਹਣੀ। ਇਹ ਦੁਪੱਟਾ, ਦੁਪੱਟੇ ਬਹੁਤ ਸੌਫਟ ਹੈ, ਸੌਫਟ ਦੁਪੱਟੇ ਬਿਲਕੁਲ ਸੋਹਣੇ। ਦੇਖੋ, ਫਲਾਵਰ ਪ੍ਰਿੰਟ ਬਹੁਤ ਸੋਹਣਾ, ਫਲਾਵਰ ਪ੍ਰਿੰਟ ਬਹੁਤ ਸੋਹਣਾ, ਵਾਈਟ ਬੇਸ ਦੇ ਨਾਲ ਦੁਪੱਟਾ। ਇਸ ਸੂਟ ਦਾ ਵੀ ਪ੍ਰਾਈਜ਼ ਸੱਤ ਸੌ, ਸੱਤ ਸੌ ਪ੍ਰਾਈਜ਼। ਅਗਲਾ ਸੂਟ ਆਪਣੇ ਕੋਲ ਅੰਡਰਾਈ ਕਲਰ, ਅੰਡਰਾਈ ਆ ਰਿਹਾ ਕਿ ਫਰੋਜੀ ਸੀਗਰਨ ਕਲਰ ਆ ਰਿਹਾ? ਅੱਛਾ, ਵੀਡੀਓ ਵਿੱਚ ਸੀਗਰਨ ਕਲਰ ਆ ਰਿਹਾ। ਇਹਦੇ ਗਲੇ ਤੇ ਕੰਮ ਹੋਇਆ। ਹਾਂ ਦੇਖੋ, ਪੋਟਲੀ ਬਟਨ ਦੇ ਕੇ, ਇਹ ਪੋਟਲੀ ਬਟਨ ਹੈ, ਇਹ ਬਟਨ ਨਹੀਂ ਹੈ, ਇਹ ਆਰੀ ਵਰਕ ਹੈ, ਆਰੀ ਵਰਕ। ਡਾਟਸ ਦਾ ਡਿਜ਼ਾਈਨ ਇਹ ਵੀ ਬਹੁਤ ਸੋਹਣਾ ਲੱਗਦਾ ਗਰਮੀਆਂ ਦੇ ਵਿੱਚ, ਡਾਟਸ ਡਿਜ਼ਾਈਨ। ਕੱਪੜਾ ਬਹੁਤ ਸੋਹਣਾ।
ਬਿਲਕੁਲ ਲਾਈਟ weight, ਬਿਲਕੁਲ ਲਾਈਟ weight, ਗਰਮੀਆਂ ਵਿੱਚ ਬਹੁਤ ਸੋਹਣਾ ਪਹਿਨ ਪਾਉਣ ਲਈ, ਬਿਲਕੁਲ ਠੰਡਾ ਕੱਪੜਾ। ਇਹਦੇ ਨਾਲ ਬਾਟਮ ਜਿਗ ਜੈਗ ਵਾਲੀ, ਸੌਫਟ ਵਾਲੀ ਬਿਲਕੁਲ। ਇਹ ਦੁਪੱਟਾ ਕਾਟਨ ਦਾ ਦੁਪੱਟਾ ਬਹੁਤ ਸੋਹਣਾ, ਦੇਖੋ ਡਿਜ਼ਾਈਨਰ ਦੁਪੱਟਾ ਕਾਟਨ ਦਾ, ਬਹੁਤ ਸੋਹਣਾ ਦੁਪੱਟਾ ਇਹਦੇ ਨਾਲ। ਸਾਰੇ ਪੀਸ ਬਹੁਤ ਸੋਹਣੇ ਆ। ਇਹਦਾ ਪ੍ਰਾਈਜ਼ ਵੀ ਸੱਤ ਸੌ, ਸੱਤ ਸੌ ਪ੍ਰਾਈਜ਼ ਇਸ ਸੂਟ ਦਾ ਵੀ। ਅਗਲਾ ਸੂਟ ਆਪਣੇ ਕੋਲ ਜਿਹੜਾ ਥਰੈਡ ਵਰਕ ਦੇ ਨਾਲ, navy blue colour thread work ਦੇ ਨਾਲ, ਇਹ ਵੀ ਪੀਸ ਬਹੁਤ ਸੋਹਣਾ। ਸਾਰੇ ਪੀਸ ਅਲੱਗ-ਅਲੱਗ ਡਿਜ਼ਾਈਨ ਦੇ, ਕਿਸੇ ਤੇ ਥਰੈਡ ਵਰਕ, ਕਿਸੇ ਤੇ ਆਰੀ ਵਰਕ, ਗਲੇ ਤੇ ਥਰੈਡ ਵਰਕ ਦਾ। ਇਹ ਸਾਈਡ ਤੇ ਫਲਾਵਰ ਆਏਗਾ, ਇਹ ਗਲਾ ਦੇਖੋ ਬਹੁਤ ਸੋਹਣਾ ਪੀਸ ਇਹ ਵੀ, ਛੋਟੀ ਛੋਟੀ ਬੂਟੀ ਵਾਲਾ ਪ੍ਰਿੰਟ ਬਹੁਤ ਸੋਹਣਾ। ਘੇਰੇ ਤੇ ਸਮੋਸਾ ਲੈਸ਼, ਇਹਦੇ 'ਚ ਬਨਾਰਸੀ, ਬਨਾਰਸੀ ਦੇ ਨਾਲ ਨਾ ਪੱਤਿਆਂ ਨੂੰ ਹਾਈਲਾਈਟ ਕੀਤਾ ਗਿਆ। ਕੰਟਰਾਸਟ, ਕੰਟਰਾਸਟ ਸੂਟ ਹੈ ਇਹ, ਕੰਟਰਾਸਟ ਬਹੁਤ ਪਿਆਰਾ ਇਹਦਾ। ਡਾਰਕ ਦੇ ਨਾਲ ਲਾਈਟ ਦਾ ਕੰਬੀਨੇਸ਼ਨ ਬਹੁਤ ਵੈਸੇ ਹੀ ਬਹੁਤ ਵਧੀਆ ਲੱਗਦਾ, ਡਾਰਕ ਤੇ ਲਾਈਟ ਦਾ ਕੰਬੀਨੇਸ਼ਨ। ਇਹ ਵੀਡੀਓ ਦੇ ਵਿੱਚ ਵਾਈਟ ਆ ਰਿਹਾ, ਪਰ ਇਹ ਆਫ ਵਾਈਟ ਹੈ, ਆਫ ਵਾਈਟ ਹੈ, ਇਹ ਵਾਈਟ ਨਹੀਂ ਹੈ, ਆਫ ਵਾਈਟ। ਮਤਲਬ ਆਫ ਵਾਈਟ ਤੋਂ ਜਿਹੜਾ ਥੋੜਾ ਡਾਰਕ ਹੁੰਦਾ ਬਿਸਕਿਟੀ ਜਿਹਾ ਕਲਰ, ਉਹ ਕਲਰ ਹੈ। ਦੁਪੱਟਾ ਇਹਦੇ ਨਾਲ ਵੀ ਦੁਪੱਟਾ ਬਹੁਤ ਸੋਹਣਾ, ਬਹੁਤ ਸੋਹਣਾ ਦੁਪੱਟਾ। ਦੇਖੋ ਕਿੰਨੀ ਸੋਹਣੀ ਡਿਜ਼ਾਈਨਿੰਗ ਹੈ ਦੁਪੱਟੇ ਦੀ।
ਪੂਰੀ ਗੈਟਅਪ ਦੁਪੱਟੇ ਦੇ ਨਾਲ ਹੀ ਬਣਨੀ ਹੈ, ਪੂਰੀ ਗੈਟਅਪ। ਦੇਖੋ, ਪੂਰਾ ਸਿਲੈਕਟਡ ਪੀਸ, ਅਲੱਗ ਜਿਹਾ ਪੀਸ ਹੈ। ਅੱਜ ਭੈਣਾਂ ਲਈ ਚੋਂ ਸੋਹਣੇ ਸੋਹਣੇ ਚੁਣ ਚੁਣ ਕੇ ਸੂਟ ਲਿਆਂਦੇ ਆ, ਬਹੁਤ ਸੋਹਣੇ। ਇੱਕ ਭੈਣਾਂ ਨੂੰ ਛੋਟੀ ਜਿਹੀ ਹੋਰ ਬੇਨਤੀ ਹੈ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਕਰ ਲਓ ਤਾਂ ਜੋ ਸਾਡਾ ਜਿਹੜਾ ਵੀਡੀਓ ਆ ਤੁਹਾਨੂੰ ਨੋਟੀਫਿਕੇਸ਼ਨ ਨਾਲ ਦੀ ਨਾਲ ਮਿਲ ਸਕੇ, ਠੀਕ ਹੈ? ਤੇ ਜਦੋਂ ਵੀ ਤੁਹਾਡੇ ਕੋਲ ਵੀਡੀਓ ਪਹੁੰਚੇ, ਭੈਣਾਂ ਆਰਡਰ ਕਰ ਸਕਣ, ਕਿਉਂਕਿ ਸਾਡੇ ਕੋਲ ਜਿਹੜਾ ਹੈਗਾ ਮਾਲ ਉਹ ਲਿਮਟਿਡ ਹੀ ਹੁੰਦਾ ਤੇ ਸਿਲੈਕਟਡ ਪੀਸ ਹੁੰਦੇ ਆ ਬਿਲਕੁਲ। ਜਦੋਂ ਵੀ ਤੁਸੀਂ ਵੀਡੀਓ ਦੇਖਦੇ ਹੋ ਦੇ ਨਾਲ ਦੇ ਨਾਲ ਕਿਸੇ ਵੀਰ ਭੈਣ ਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲਓ, ਦਿੱਤੇ ਹੋਏ ਨੰਬਰ ਤੇ ਭੇਜ ਕੇ ਤੁਸੀਂ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਇਹਦਾ ਪ੍ਰਾਈਜ਼ ਵੀ ਸੱਤ ਸੌ, ਸੱਤ ਸੌ ਪ੍ਰਾਈਜ਼ ਹੈ ਇਹਦਾ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਇਹ ਸੀ ਆਪਣੇ ਗਰਮੀਆਂ ਦੇ ਬਹੁਤ ਸੋਹਣੇ ਪੀਸ ਗਰਮੀਆਂ 'ਚ ਵੀਅਰ ਕਰਨ ਲਈ। ਇੱਕ ਪੀਸ ਆਪਣੇ ਕੋਲ ਅੱਜ ਪਾਰਟੀ ਵੀਅਰ, ਪਾਰਟੀ ਵੀਅਰ ਦਾ ਪੀਸ ਹੈ, ਬਹੁਤ ਸੋਹਣਾ, ਰਸਟ ਕਲਰ 'ਚ ਬਹੁਤ ਸੋਹਣਾ ਪੀਸ ਹੈ ਇਹ। ਵੀਡੀਓ ਦੇ ਵਿੱਚ ਕੋਈ ਹੋਰ ਕਲਰ ਆਇਆ ਹੋਊਗਾ, ਰੈੱਡ ਕਲਰ, ਪਰ ਇਹ ਰਸਟ ਕਲਰ ਹੈ। ਬਹੁਤ ਸੋਹਣਾ ਰਸਟ ਕਲਰ ਤੇ ਬਹੁਤ ਹੀ ਟ੍ਰੈਂਡਿੰਗ ਦੇ ਵਿੱਚ ਹੈ ਰਸਟ ਕਲਰ ਇਹ। ਕੱਪੜਾ ਇਹ ਕ੍ਰਸ਼ ਕਾਟਨ, ਕ੍ਰਸ਼ ਕਾਟਨ ਕੱਪੜਾ, ਪਿਓਰ ਵਾਲੀ ਕ੍ਰਸ਼ ਕਾਟਨ, ਲਾਈਨਿੰਗ ਲਾ ਕੇ ਬਣੂਗਾ ਇਹ ਸੂਟ। ਪਾਰਟੀ ਵੇਅਰ ਸੂਟ ਹੈ। ਇਹਦੇ ਗਲੇ ਤੇ ਵਰਕ ਹੈ, ਦੇਖੋ ਫਿਨਿਸ਼ਿੰਗ ਬਹੁਤ ਸੋਹਣੀ ਹੈ। ਨਾਲ ਸਤਾਰੀ ਦਾ ਵਰਕ ਹੈ ਗਲੇ ਤੇ, ਨਾਲ ਥਰੈਡ ਵਰਕ ਹੈ। ਇਹੋ ਜਿਹਾ ਸੂਟ ਨਾਈਟ ਪਾਰਟੀ ਵੇਅਰ ਤੇ ਬਹੁਤ ਸੋਹਣਾ ਸ਼ਾਈਨ ਕਰੂਗਾ ਇਹ। ਇਹ ਦੇਖੋ ਘੇਰੇ ਤੇ ਕਿੰਨਾ ਸੋਹਣਾ ਵਰਕ ਕੀਤਾ ਵਾ ਇਹ ਚਾਕਾਂ ਤੇ। ਜਿਸ ਤਰ੍ਹਾਂ ਅੱਜ ਕੱਲ੍ਹ ਦੇ ਟ੍ਰੈਂਡ ਦੇ ਵਿੱਚ ਛੋਟੇ ਚਾਕ ਚੱਲਦੇ ਆ, ਉਸ ਤਰ੍ਹਾਂ ਦਾ ਵਰਕ ਕੀਤਾ ਵਾ। ਕੱਪੜਾ ਬਹੁਤ ਹੀ ਸੌਫਟ ਹੈ, ਜੇ ਇਸ ਮੌਸਮ ਦੇ ਵਿੱਚ ਵੀ ਪਾਉਂਗੇ ਨਾ, ਗਰਮੀਆਂ ਵਿੱਚ ਵੀ ਵੀਅਰ ਕਰਨ ਵਾਲਾ ਕੱਪੜਾ ਹੈ, ਚੁਭੂਗਾ ਨਹੀਂ। ਬਹੁਤ ਸੋਹਣਾ ਸੌਫਟ ਕੱਪੜਾ, ਲਾਈਨਿੰਗ ਲਾ ਕੇ ਵੀਅਰ ਕਰ ਸਕਦੇ ਹੋ ਗਰਮੀਆਂ ਦੇ ਵਿੱਚ, ਜੇ ਛੋਟੇ ਮੋਟੇ ਫੰਕਸ਼ਨ ਦੇ ਵਿੱਚ। ਇਹਦੇ ਨਾਲ ਦੁਪੱਟਾ ਕੱਟ ਵਰਕ ਦਾ, ਕੱਟ ਵਰਕ ਦੁਪੱਟਾ, four sorry two side, two side ਇਹਦੇ ਵਰਕ ਹੋਇਆ ਵਾ।
ਵੇਲ ਦੇ ਨਾਲ ਟੂ ਸਾਈਡ ਵਰਕ, ਬਹੁਤ ਹੀ ਸੋਹਣਾ ਸੂਟ। ਇਹ ਵਾਲੇ ਸੂਟ ਦਾ ਪ੍ਰਾਈਸ ਹੈ ਗਿਆਰਾਂ ਸੌ। ਗਿਆਰਾਂ ਸੌ ਦੇ ਵਿੱਚ ਬਹੁਤ ਸੋਹਣਾ ਪਾਰਟੀ ਵੇਅਰ ਸੂਟ ਹੈ। ਕਿਸੇ ਵੀ ਫੰਕਸ਼ਨ ਤੇ ਬਣਾ ਕੇ ਭੈਣਾਂ ਵਧੀਆ ਵੀਅਰ ਕਰ ਸਕਦੀਆਂ ਇਹਨੂੰ। ਲਾਈਨਿੰਗ ਲੱਗੇਗੀ, ਠੀਕ ਹੈ। ਲਾਈਨਿੰਗ ਕਾਟਨ ਦੀ ਲਗਾ ਸਕਦੇ ਹਾਂ ਇਹਦੇ 'ਚ, ਕਿਉਂਕਿ ਇਹ ਕੱਪੜਾ ਸੌਫਟ ਬਹੁਤ ਹੈ। ਕਾਟਨ ਦੀ ਲਾਈਨਿੰਗ ਲਾ ਕੇ ਆਪਾਂ ਗਰਮੀਆਂ ਦੇ ਫੰਕਸ਼ਨ ਦੇ ਵਿੱਚ ਬਹੁਤ ਸੋਹਣਾ ਪਾ ਸਕਦੇ ਹਾਂ ਇਹਨੂੰ, ਠੀਕ ਹੈ ਜੀ। ਬਿਲਕੁਲ ਹੈਵੀ ਵੀ ਹੈ ਨਹੀਂਗਾ, ਜਿਵੇਂ ਆਪਾਂ ਗਰਮੀਆਂ ਦੇ ਵਿੱਚ ਲਾਈਟ weight ਵਾਲੇ ਕੱਪੜੇ ਜ਼ਿਆਦਾ ਪਸੰਦ ਕਰਦੇ ਹਾਂ ਤਾਂ ਜੋ ਗਰਮੀ ਨਾ ਲੱਗੇ। ਹੈਵੀ ਬਿਲਕੁਲ ਹੈ ਨਹੀਂ ਇਹ, ਪਰ ਵਰਕ ਬਹੁਤ ਸੋਹਣਾ ਹੋਇਆ ਵਾ ਇਹਦਾ। ਦੁਪੱਟੇ ਤੇ ਵੀ ਇਸੇ ਤਰ੍ਹਾਂ। ਗਿਆਰਾਂ ਸੌ ਇਹਦਾ ਪ੍ਰਾਈਸ ਹੈ, ਠੀਕ ਹੈ। ਸ਼ਿਪਿੰਗ ਆਲ ਇੰਡੀਆ ਫ੍ਰੀ ਹੈ। ਜੇ ਕਿਸੇ ਵੀਰ ਭੈਣ ਨੂੰ ਪਸੰਦ ਆਉਂਦਾ ਤਾਂ ਸਕਰੀਨਸ਼ਾਟ ਲਓ, ਦਿੱਤੇ ਹੋਏ ਨੰਬਰ ਤੇ ਸਾਡੇ ਨਾਲ ਸੰਪਰਕ ਕਰਕੇ ਤੇ ਬਾਏ ਕਰ ਸਕਦੇ ਹੋ। ਬਹੁਤ ਸਿਲੈਕਟਡ ਪੀਸ ਹੈ। ਇਹ ਸਨ ਆਪਣੇ ਅੱਜ ਦੇ ਸੂਟ। ਇਸੇ ਤਰ੍ਹਾਂ ਸੋਹਣੇ ਸੋਹਣੇ ਸੂਟ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਭੈਣਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਉਹਨਾਂ ਤੱਕ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਪਹੁੰਚ ਸਕੇ ਤੇ ਭੈਣਾਂ ਸੋਹਣੇ ਸੋਹਣੇ ਸੂਟ ਬਾਏ ਕਰ ਸਕਣ। ਧੰਨਵਾਦ।